ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਅੱਜ ਦੇ ਵਲੌਗ 'ਚ ਸਵਾਗਤ ਹੈ। ਸਵੇਰ ਸਵੇਰ ਦਾ ਟਾਈਮ ਹੈ। ਸਵੇਰੇ ਉੱਠ ਕੇ ਸਰਦਾਰ ਜੀ ਨੂੰ ਘੱਲ ਦਿੱਤਾ ਇੱਕ ਵਾਰ ਰੋਟੀ ਪਾਣੀ ਬਣਾ ਕੇ ਦੇ ਕੇ। ਭਾਂਡੇ ਭੁੰਡੇ ਪਏ ਸਨ, ਉਹ ਕਿੰਨੇ ਮਾਂਜੇ ਨੇ ਤੇ ਹੁਣ ਝਾੜੂ ਪੋਚਾ ਕਰਨੇ ਆ। ਟਾਈਮ ਵੀ ਵਾਹਵਾ ਹੋ ਗਿਆ। ਉਸ ਤੋਂ ਬਾਅਦ 'ਚ ਫਿਰ ਵੇਖਾਂਗੇ ਕੋਈ ਹੋਰ ਕੰਮ। ਕੱਪੜੇ ਕੁੱਪੜੇ ਧੋਣ ਵਾਲੇ ਪਏ ਨੇ ਕਿੰਨੇ। ਇੱਕ ਦਿਨ ਨਾ ਧੋਵੋ ਤੇ ਅਗਲੇ ਦਿਨ ਕਿੰਨੇ ਲਿਬੜ ਜਾਂਦੇ ਨੇ ਕੱਪੜੇ। ਤੇ ਅੱਜ ਜੇ ਮੌਸਮ ਵੀ ਠੀਕ ਹੀ, ਅਜੇ ਮੀਂਹ ਮੂੰਹ ਤੇ ਕੋਈ ਨਹੀਂ ਲੱਗਾ ਪੈਣ, ਪਤਾ ਕੋਈ ਨਹੀਂ ਕਿ ਕਦੋਂ ਮੀਂਹ ਲੱਗ ਪਏ ਪੈਣ। ਹਵਾ ਵੀ ਚੱਲਣ ਡਈ, ਮੌਸਮ ਵੀ ਠੰਡਾ ਹੈ ਅੱਜ, ਬੱਦਲਵਾਈ ਵੀ ਹੋਈ ਤੇ ਹੈ ਵੇ। ਸ਼ਾਮਾਂ ਦਾ ਟਾਈਮ ਹੋ ਗਿਆ, ਹੁਣ ਚਾਹ ਬਣਾ ਕੇ ਪੀਨੇ, ਨਾਲੇ ਕਰਨੇ। ਸਰਦਾਰ ਜੀ ਵੀ ਵੇਖੋ ਕਦੋਂ ਆਉਂਦੇ ਨੇ। ਆਂਹਦੇ ਤੇ ਅੱਜ ਇਹ ਕਿ ਟਾਈਮ ਨਾਲ ਆਵਾਂਗੇ, ਕਿ ਸਿਰ ਪੀੜ ਕਰਨ ਡਿਆ ਏ। ਤੇ ਹੁਣ ਨਾਲੇ ਵੇਹਨੇ ਰੋਟੀ ਬਾਹਰ ਖਾਣੀ ਹੈ ਕਿ ਘਰ, ਨਾਲੇ ਕੋਈ ਸਬਜ਼ੀ ਸੁਬਜ਼ੀ ਵੇਖਨੇ ਆਂ ਬਣਾਣੀ ਹੈ ਕਿ ਨਹੀਂ। ਸਵੇਰੇ ਫਿਰ ਰੋਟੀ ਵੀ ਖੜਨੀ ਹੁੰਦੀ ਹੈ ਨਾਲ ਉਹਨਾਂ ਨੇ, ਫਿਰ ਸਵੇਰੇ ਔਖਾ ਹੋ ਜਾਂਦਾ ਹੈ, ਫਿਰ ਸਵੇਰੇ ਬਣਦੀ ਵੀ ਨਹੀਂ ਗੀ ਸਬਜ਼ੀ। ਕੋਸ਼ਿਸ਼ ਕਰਨੇ ਆ ਕਿ ਹੁਣ ਬਣਾ ਲੈਂਦੇ ਆਂ, ਜੇ ਬਾਹਰ ਖਾਣੀ ਹੋਈ ਤੇ ਬਾਹਰ ਖਾਵਾਂਗੇ। ਤੇ ਬਾਕੀ ਸਵੇਰ ਦਾ ਫਿਰ ਵਧੀਆ ਚੱਲ ਜਾਂਦਾ। ਨਾਲੇ ਆਟਾ ਗੁੰਨ੍ਹ ਕੇ ਰੱਖ ਲਾਂਗੇ, ਸਵੇਰੇ ਉੱਠ ਕੇ ਆਟਾ ਗੁੰਨ੍ਹਣਾ ਵੀ ਫਿਰ ਔਖਾ ਹੋ ਜਾਂਦਾ, ਕੁਛ ਉੱਠਿਆ ਨਹੀਂ ਜਾਂਦਾ ਛੇਤੀ ਟਾਈਮ ਨਾਲ। ਤੇ ਬਾਹਰ ਮੌਸਮ ਵੀ ਬੜਾ ਠੰਡਾ ਹੋਇਆ, ਮੀਂਹ ਪਈ ਜਾਂਦਾ। ਹੁਣ ਚਾਹ ਚੂਹ ਬਣਾ ਕੇ ਪੀਨੇ, ਨਾਲੇ ਕੱਪੜੇ ਕੱਢ ਕੇ ਸੁੱਕਣੇ ਪਾਨੇ ਆਂ ਮਸ਼ੀਨ ਚੋਂ। ਕੱਦੂ ਦੀ ਸਬਜ਼ੀ ਹੁਣ ਧਰ ਲਈ ਹੈ, ਉਸ ਤੋਂ ਬਾਅਦ ਚੋਂ ਤੜਕਾ ਲਾ ਕੇ ਹੋ ਜਾਣਾ ਵਿਹਲੇ। ਫਿਰ ਵੇਹਨੇ ਆਂ ਕਿੰਨੇ ਕੁ ਚਿਰ ਚ ਆਉਂਦੇ ਨੇ। ਚੱਲੀਏ? ਚੌਲਾਂ ਨਾਲ ਰੱਜ ਲਿਆ।
ਹੋਰ।
ਚਲੋ, ਆਪਾਂ ਉੱਥੋਂ ਸਮਾਨ ਲੈ ਲਈਏ ਥੋੜਾ ਜਿਹਾ ਨਾਲ। ਸਰਦਾਰ ਜੀ ਗਏ ਨੇ ਪੀਜ਼ਾ ਲੈਣ। ਉਧਰੋਂ ਚੌਲ ਵੀ ਖਾ ਲਏ ਨੇ ਤੇ ਹੁਣ ਪੀਜ਼ਾ ਵੀ ਆਰਡਰ ਕਰਨ ਡਏ ਨੇ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਖਾਵਾਂਗੇ ਕਿਵੇਂ, ਇਹ ਤੇ ਖਾ ਲੈਣਗੇ, ਮੇਰੇ ਤੋਂ ਤੇ ਖਾਧਾ ਵੀ ਨਹੀਂ ਜਾਣਾ ਪੀਜ਼ਾ।
ਕਿਹੜਾ ਖਾਣਾ ਪੀਜ਼ਾ?
ਨਾ ਕੀਤਾ।
ਦੱਸ, ਫਿਰ ਆਰਡਰ ਕਰਨੇ ਆ।
ਕਿਹੜਾ ਕੀਤਾ ਹੈ?
ਕਰਨਾ ਹੈ ਅਜੇ।
ਹਜੇ ਕੀਤਾ ਨਹੀਂ ਆਰਡਰ?
ਨਹੀਂ, ਅਜੇ ਨਹੀਂ ਕੀਤਾ।
ਵੇਜੀ ਵਾਲਾ ਹੀ ਕਰਿਆ ਜੇ।
ਵੇਜੀ ਵਾਲਾ ਕਰੀਏ। ਠੀਕ ਹੈ, ਫਿਰ ਉਹ ਵੇਜੀ ਲਵਰ ਵਾਲਾ ਕਰ ਦਿੱਤਾ ਹੈ।
ਕਰਤਾ?
ਉਹ ਤੇ ਮੈਂ ਆਪਣੀ ਜਗ੍ਹਾ ਕੀਤਾ ਤੇ ਤੂੰ?
ਵੇਜੀ।
ਤੂੰ ਰਹਿਣ ਦੇ ਚੱਲ।
ਚਲ ਠੀਕ ਹੈ।
ਤੂੰ ਰਹਿਣ ਦੇ। ਤੈਨੂੰ ਚੰਗਾ ਨਹੀਂ ਹੈ।
ਅੱਛਾ, ਤੁਹਾਨੂੰ ਚੰਗਾ ਹੈ? ਮੈਂ ਤਾਂ ਕਿਹਾ ਨਹੀਂ, ਚੌਲ ਖਾ ਕੇ ਤੇ ਹੁਣ ਪੀਜ਼ਾ ਪਤਾ ਨਹੀਂ ਕਿੱਧਰ, ਕਿਹੜੀ ਸਾਈਡ ਤੇ ਪਾਣਾ ਸੀ।
ਇਹ ਚਿਕਨ ਵਾਲਾ ਵੀ ਮਿਲਦਾ ਹੈ ਨਾ ਇੱਥੇ?
ਸਾਰੇ ਮਿਲ ਜਾਂਦੇ ਨੇ ਜਿਹੜਾ ਲੈਣਾ ਹੋਵੇ। ਚਿਕਨ ਵਾਲਾ ਵੀ ਮਿਲ ਜਾਂਦਾ ਹੈ, ਗਾਂ ਵਾਲਾ ਵੀ ਮਿਲ ਜਾਂਦਾ, ਮੱਝ ਵਾਲਾ ਵੀ ਮਿਲ ਜਾਂਦਾ ਹੈ, ਸੂਰ ਵਾਲਾ ਵੀ ਮਿਲ ਜਾਂਦਾ।
ਅੱਜ ਦਾ ਵਲੋਗ ਆਪਾਂ ਇੱਥੇ ਸਮਾਪਤ ਕਰਨੇ ਆ। ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ, ਜਿਹੜੇ ਅਸੀਂ ਨਵੀਂ ਨਵੀਆਂ ਵੀਡੀਓ ਰੋਜ਼ ਪਾਈਏ।